ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਥੋੜ੍ਹਾ ਜਿਹਾ ਖੋਆ, ਜਿਹਦੀ ਕਿ ਆਪਾਂ ਕਾਲੇ ਗੁਲਾਬ ਜਾਮੁਨ ਬਣਾਵਾਂਗੇ। ਤੇ ਕਿਉਂਕਿ ਹੁਣ ਰੱਖੜੀ ਦਾ ਤਿਉਹਾਰ ਆ ਜਿਹੜਾ ਆਉਣ ਲੱਗਾ, ਤੇ ਹੁਣ ਆਪਾਂ ਦੋ ਚਾਰ ਵੀਡੀਓ ਜਿਹੜੀਆਂ ਮਠਿਆਈ ਦੀਆਂ ਜ਼ਰੂਰ ਪਾਵਾਂਗੇ, ਤਾਂ ਕਿ ਸਾਰੀਆਂ ਭੈਣਾਂ ਜਿਹੜੀਆਂ ਘਰੇ ਬਣਾ ਸਕਣ ਮਠਿਆਈ। ਤੇ ਕਿਉਂਕਿ ਘਰ ਦੀ ਮਠਿਆਈ ਹੁੰਦੀ ਹੈ ਜਿਹੜੀ ਵਧੀਆ ਹੁੰਦੀ ਆ ਬਾਹਰ ਨਾਲੋਂ, ਤੇ ਬਾਹਰ ਪਤਾ ਨਹੀਂ ਕਿਵੇਂ ਕਿਵੇਂ ਬਣਦੀ ਆ ਨਾ, ਕੀ ਕੀ ਕੈਮੀਕਲ ਪਾਉਂਦੇ ਆ। ਤੇ ਘਰੇ ਤੁਸੀਂ ਸ਼ੁੱਧ ਖੋਏ ਦੇ ਨਾਲ ਮਠਿਆਈ ਆ ਜਿਹੜੀ ਬਣਾ ਸਕਦੇ ਹੋ ਜੀ। ਤੇ ਅੱਜ ਸੀਗਾ ਸੰਡੇ ਤੇ ਛੁੱਟੀ ਸੀਗੀ, ਮੇਰਾ ਦੁੱਧ ਲੱਗਿਆ ਹੋਇਆ ਸਾਡੇ ਕਿਸਾਨ ਸਿਖਲਾਈ ਕੇਂਦਰ ਆ ਸਾਹਮਣੇ, ਤੇ ਮਹੀਨੇ 'ਚ 6 ਛੁੱਟੀਆਂ ਆਉਂਦੀਆਂ ਹੁੰਦੀਆਂ। ਤੇ ਫਿਰ ਉਹਦੇ ਮੈਂ ਚਾਹੇ ਪਨੀਰ ਬਣਾ ਲੈਂਦੀ ਹੁੰਦੀ ਹਾਂ, ਚਾਹੇ ਇਸ ਤਰ੍ਹਾਂ ਖੋਆ ਬਣਾ ਲੈਂਦੀ ਹੁੰਦੀ ਹਾਂ, ਕੋਈ ਵੀ ਰੈਸਪੀ ਬਣ ਜਾਂਦੀ ਹੈ। ਫਿਰ ਉਹ ਦੁੱਧ ਆ ਜਿਹੜਾ ਆਪਣੇ ਕੋਲ ਉਹਨਾਂ ਦਾ ਬਚ ਜਾਂਦਾ ਹੁੰਦਾ, ਛੁੱਟੀ ਹੁੰਦੀ ਹੈ ਜਿੱਦੇ। ਤੇ ਅੱਜ ਸੰਡੇ ਸੀ, ਕੱਲ੍ਹ ਵੀ ਸੈਚਰਡੇ ਸੀ, ਛੁੱਟੀ ਸੀਗੀ। ਤੇ ਕੱਲ੍ਹ ਮੈਂ ਘੋਲ ਕਰ ਗਈ, ਚਲ ਮੈਂ ਕਿਹਾ ਅੱਜ ਬਣਾਉਂਦੇ ਆਪਾਂ। ਤੇ ਖੋਆ ਆਪਾਂ ਬਣਾ ਕੇ ਰੱਖ ਲੈਣਾ, ਤੇ ਫਿਰ ਆਪਾਂ ਦੂਸਰੀ ਵੀਡੀਓ ਦੇ ਵਿੱਚ ਬਣਾਵਾਂਗੇ ਜੀ ਕਾਲੀ ਗੁਲਾਬ ਜਾਮਣ। ਤੇ ਲੋ ਜੀ, ਹੁਣ ਆਪਣਾ ਦੁੱਧ ਆ ਜਿਹੜਾ ਕੱਢ ਕੇ ਅੱਧਾ ਰਹਿ ਗਿਆ, ਤੇ ਇਹਨੂੰ ਆਪਾਂ ਹੋਰ ਕੱਢ ਲੈਣਾ। ਇਹ 1.25 ਕਿਲੋ ਦੁੱਧ ਪਾਇਆ ਸੀ ਮੈਂ, ਕੁਛ ਪਨੀਰ ਬਣਾ ਲਿਆ ਸੀ, ਮੈਨੂੰ ਚਾਹੀਦਾ ਸੀਗਾ। ਤੇ ਇੰਨਾ ਕੁ ਖੋਆ ਜਿਹੜਾ ਆਪਾਂ ਨੂੰ ਕਾਫੀ ਆ, ਕਿਉਂਕਿ ਫਿਰ ਜ਼ਿਆਦਾ ਚੀਜ਼ ਵੀ ਕੋਈ ਖਾਂਦਾ ਨਹੀਂ ਹੈਗਾ, ਪਈ ਰਹਿੰਦੀ ਹੈ। ਤੇ ਜਿੰਨੀ ਕੁ ਬਸ ਆਪਾਂ ਨੂੰ ਚਾਹੀਦਾ ਸੀ ਆਪਾਂ ਖੋਆ ਬਣਾ ਲਿਆ ਓਨਾ ਕੁ। ਤੇ ਲਓ ਜੀ, ਇਹ 1.25 ਕਿਲੋ ਦੁੱਧ ਸੀ ਤੇ 250 ਗ੍ਰਾਮ ਦੇ ਨੇੜੇ ਖੋਆ ਜਿਹੜਾ ਨਿਕਲਿਆ ਹੈਗਾ, ਬਣ ਕੇ ਤਿਆਰ ਆ ਬਿਲਕੁਲ। ਤੇ ਹਲਕਾ ਜਿਹਾ ਇਹਦੇ ਵਿੱਚ ਮਿੱਠਾ ਪਾਤਾ ਸੀ, ਜ਼ਿਆਦਾ ਨਹੀਂ ਪਾਉਣਾ ਹੈਗਾ, ਹਲਕਾ ਜਿਹਾ ਬਸ ਇੱਕ ਚਮਚ ਜਿਵੇਂ ਆਪਾਂ ਕਹਿ ਲਈਏ ਖੰਡ ਦਾ ਪਾਤਾ ਸੀਗਾ। ਤੇ ਖੋਆ ਆਪਣਾ ਬਣ ਕੇ ਤਿਆਰ ਆ। ਹੁਣ ਇਹਨੂੰ ਆਪਾਂ ਕੱਢ ਕੇ ਫਰਿੱਜ ਦੇ ਵਿੱਚ ਰੱਖ ਲਾਂਗੇ ਤੇ ਅਗਲੀ ਵੀਡੀਓ ਦੇ ਵਿੱਚ ਬਣਾਵਾਂਗੇ ਜੀ ਕਾਲੀ ਗੁਲਾਬ ਜਾਮਣ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨੀ ਨਾ ਭੁੱਲਿਓ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਛੱਡ ਦਿਆ ਕਰੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਉਂਕਿ ਫਿਰ ਵੀਡੀਓ ਪਾਉਣ ਦਾ ਹੌਸਲਾ ਮਿਲ ਜਾਂਦਾ ਜੇ ਤੁਸੀਂ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਹੈ ਨਾ। ਤੇ ਜੇ ਤੁਸੀਂ ਕੋਈ ਵੀ ਰਿਸਪੌਂਸ ਵੀਡੀਓ ਨੂੰ ਨਹੀਂ ਦਿੰਦੇ ਤਾਂ ਫਿਰ ਚਲੋ ਪਾਈ ਦੀ ਤਾਂ ਹੈ ਵੀਡੀਓ, ਪਰ ਉਹ ਜੀਅ ਨਹੀਂ ਕਰਦਾ ਹੁੰਦਾ ਨਾ ਵੀ ਆਪਾਂ ਵੀਡੀਓ ਪਾਈਏ। ਤੇ ਲਓ ਜੀ, ਖੋਆ ਆਪਣਾ ਬਣ ਕੇ ਤਿਆਰ ਆ। ਹੁਣ ਇਹਨੂੰ ਆਪਾਂ ਫਰਿੱਜ 'ਚ ਰੱਖ ਦੇਣਾ ਭਾਂਡੇ ਦੇ ਵਿੱਚ ਕੱਢ ਕੇ, ਤੇ ਫਿਰ ਜਦੋਂ ਆਪਾਂ ਨੂੰ ਟਾਈਮ ਮਿਲਿਆ ਤੇ ਆਪਾਂ ਗੁਲਾਬ ਜਾਮਣਾ ਬਣਾਵਾਂਗੇ ਤੇ ਤੁਹਾਨੂੰ ਵੀਡੀਓ ਪਾਵਾਂਗੇ ਰੱਖੜੀ ਤੇ। ਤੁਸੀਂ ਵੀ ਗੁਲਾਬ ਜਾਮਣਾ ਜਿਹੜੀਆਂ ਘਰੇ ਬਣਾ ਸਕਦੇ ਹੋ। ਤੇ ਬਾਹਰਲੀਆਂ ਚੀਜ਼ਾਂ ਤੋਂ ਬਚੋ ਜਿੰਨਾ ਵੀ ਬਚਿਆ ਜਾਂਦਾ ਹੈ ਨਾ, ਖਾ ਕੇ ਫਿਰ ਆਪਾਂ ਬਿਮਾਰ ਹੁੰਦੇ ਹਾਂ। ਤੇ ਜਦੋਂ ਘਰੇ ਆਪਣੇ ਪਸ਼ੂ ਰੱਖੇ ਆ, ਹੈ ਨਾ, ਦੁੱਧ ਹੈ, ਦਹੀਂ ਹੈ, ਸਭ ਕੁਛ ਹੈ, ਫਿਰ ਆਪਾਂ ਚੀਜ਼ ਘਰੇ ਬਣਾ ਸਕਦੇ ਹਾਂ ਆਪਦੇ ਤਰੀਕੇ ਨਾਲ। ਤੇ ਕਿਉਂਕਿ ਸਿੱਖਿਆ ਸਿਖਾਇਆ ਕੋਈ ਨਹੀਂ ਹੁੰਦਾ, ਸਿੱਖਣੀ ਪੈਂਦੀ ਹੁੰਦੀ ਹੈ ਕੋਈ ਵੀ ਚੀਜ਼ ਹੈ। ਇੱਕ ਵਾਰੀ ਖਰਾਬ ਹੋ ਜੂ, ਦੋ ਵਾਰੀ ਹੋ ਜੂ, ਤੀਜੀ ਵਾਰ ਚੀਜ਼ ਹੈ ਜਿਹੜੀ ਕੋਈ ਵੀ ਜ਼ਰੂਰ ਬਣ ਜਾਂਦੀ ਹੈ ਜੇ ਆਪਾਂ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਇਓ ਜੀ। ਲਓ ਜੀ, ਖੋਆ ਤਿਆਰ ਹੈ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, Mehraj Rasoi channel ਨੂੰ ਸਬਸਕ੍ਰਾਈਬ ਕਰ ਲਿਓ।